ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ ਦੇ ਵਿੱਚ ਸਫਾਈ ਦੀ ਦਿਸ਼ਾ ਦੇ ਵਿੱਚ ਨਵਾਂ ਕਦਮ ਚੁੱਕਿਆ ਗਿਆ ਹੈ। ਸਫਾਈ ਰੈਂਕਿੰਗ ਵਿੱਚ ਅੱਗੇ ਰਹਿਣ ਵਾਲੇ ਕਰਨਾਲ ਨਗਰ ਨਿਗਮ ਨੇ ਹੁਣ ਸਵੱਛ ਸ਼ਹਿਰ ਜੋੜੀ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਸ ਤਹਿਤ ਕਰਨਾਲ ਨਗਰ ਨਿਗਮ ਦੀ ਜੋੜੀ ਪੰਜ ਨਗਰ ਪਾਲਿਕਾਵਾਂ ਸੀਵਨ, ਇਸਮਾਇਲਾਬਾਦ, ਰਾਜੌਂਦ, ਨਾਰਨੌਂਦ ਅਤੇ ਕਾਲਾਂਵਾਲੀ ਨਾਲ ਬਣਾਈ ਗਈ ਹੈ। ਹੁਣ ਇਹਨਾਂ ਨਗਰ ਪਾਲਿਕਾਵਾਂ ਦੇ ਅਧਿਕਾਰੀ ਆਪਸ ਵਿੱਚ ਸੁਝਾਅ, ਵਿਚਾਰ ਤੇ ਯੋਜਨਾਵਾਂ ਸਾਂਝੀਆਂ ਕਰਨਗੇ, ਤਾਂ ਜੋ ਜਿਹੜੇ ਸ਼ਹਿਰ ਸਫਾਈ ਵਿੱਚ ਪਿੱਛੇ ਰਹਿ ਗਏ ਨੇ, ਉਹਨਾਂ ਨੂੰ ਵੀ ਹੁਣ ਅੱਗੇ ਲਿਆਂਦਾ ਜਾ ਸਕੇ। ਅਗਲੀ ਵਾਰ ਜਦੋਂ ਸਫਾਈ ਰੈਂਕਿੰਗ ਹੋਵੇਗੀ ਤਾਂ ਇਹ ਸ਼ਹਿਰ ਆਪਣੀ ਜੋੜੀ ਵਿੱਚੋਂ ਮੁਕਾਬਲੇ ਲਈ ਤਿਆਰ ਰਹਿਣਗੇ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ ਦੇ ਵਿੱਚ ਸਫਾਈ ਦੀ ਦਿਸ਼ਾ ਦੇ ਵਿੱਚ ਨਵਾਂ ਕਦਮ ਚੁੱਕਿਆ ਗਿਆ ਹੈ। ਸਫਾਈ ਰੈਂਕਿੰਗ ਵਿੱਚ ਅੱਗੇ ਰਹਿਣ ਵਾਲੇ ਕਰਨਾਲ ਨਗਰ ਨਿਗਮ ਨੇ ਹੁਣ ਸਵੱਛ ਸ਼ਹਿਰ ਜੋੜੀ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਸ ਤਹਿਤ ਕਰਨਾਲ ਨਗਰ ਨਿਗਮ ਦੀ ਜੋੜੀ ਪੰਜ ਨਗਰ ਪਾਲਿਕਾਵਾਂ ਸੀਵਨ, ਇਸਮਾਇਲਾਬਾਦ, ਰਾਜੌਂਦ, ਨਾਰਨੌਂਦ ਅਤੇ ਕਾਲਾਂਵਾਲੀ ਨਾਲ ਬਣਾਈ ਗਈ ਹੈ। ਹੁਣ ਇਹਨਾਂ ਨਗਰ ਪਾਲਿਕਾਵਾਂ ਦੇ ਅਧਿਕਾਰੀ ਆਪਸ ਵਿੱਚ ਸੁਝਾਅ, ਵਿਚਾਰ ਤੇ ਯੋਜਨਾਵਾਂ ਸਾਂਝੀਆਂ ਕਰਨਗੇ, ਤਾਂ ਜੋ ਜਿਹੜੇ ਸ਼ਹਿਰ ਸਫਾਈ ਵਿੱਚ ਪਿੱਛੇ ਰਹਿ ਗਏ ਨੇ, ਉਹਨਾਂ ਨੂੰ ਵੀ ਹੁਣ ਅੱਗੇ ਲਿਆਂਦਾ ਜਾ ਸਕੇ। ਅਗਲੀ ਵਾਰ ਜਦੋਂ ਸਫਾਈ ਰੈਂਕਿੰਗ ਹੋਵੇਗੀ ਤਾਂ ਇਹ ਸ਼ਹਿਰ ਆਪਣੀ ਜੋੜੀ ਵਿੱਚੋਂ ਮੁਕਾਬਲੇ ਲਈ ਤਿਆਰ ਰਹਿਣਗੇ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ ਦੇ ਵਿੱਚ ਸਫਾਈ ਦੀ ਦਿਸ਼ਾ ਦੇ ਵਿੱਚ ਨਵਾਂ ਕਦਮ ਚੁੱਕਿਆ ਗਿਆ ਹੈ। ਸਫਾਈ ਰੈਂਕਿੰਗ ਵਿੱਚ ਅੱਗੇ ਰਹਿਣ ਵਾਲੇ ਕਰਨਾਲ ਨਗਰ ਨਿਗਮ ਨੇ ਹੁਣ ਸਵੱਛ ਸ਼ਹਿਰ ਜੋੜੀ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਸ ਤਹਿਤ ਕਰਨਾਲ ਨਗਰ ਨਿਗਮ ਦੀ ਜੋੜੀ ਪੰਜ ਨਗਰ ਪਾਲਿਕਾਵਾਂ ਸੀਵਨ, ਇਸਮਾਇਲਾਬਾਦ, ਰਾਜੌਂਦ, ਨਾਰਨੌਂਦ ਅਤੇ ਕਾਲਾਂਵਾਲੀ ਨਾਲ ਬਣਾਈ ਗਈ ਹੈ। ਹੁਣ ਇਹਨਾਂ ਨਗਰ ਪਾਲਿਕਾਵਾਂ ਦੇ ਅਧਿਕਾਰੀ ਆਪਸ ਵਿੱਚ ਸੁਝਾਅ, ਵਿਚਾਰ ਤੇ ਯੋਜਨਾਵਾਂ ਸਾਂਝੀਆਂ ਕਰਨਗੇ, ਤਾਂ ਜੋ ਜਿਹੜੇ ਸ਼ਹਿਰ ਸਫਾਈ ਵਿੱਚ ਪਿੱਛੇ ਰਹਿ ਗਏ ਨੇ, ਉਹਨਾਂ ਨੂੰ ਵੀ ਹੁਣ ਅੱਗੇ ਲਿਆਂਦਾ ਜਾ ਸਕੇ। ਅਗਲੀ ਵਾਰ ਜਦੋਂ ਸਫਾਈ ਰੈਂਕਿੰਗ ਹੋਵੇਗੀ ਤਾਂ ਇਹ ਸ਼ਹਿਰ ਆਪਣੀ ਜੋੜੀ ਵਿੱਚੋਂ ਮੁਕਾਬਲੇ ਲਈ ਤਿਆਰ ਰਹਿਣਗੇ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ ਦੇ ਵਿੱਚ ਸਫਾਈ ਦੀ ਦਿਸ਼ਾ ਦੇ ਵਿੱਚ ਨਵਾਂ ਕਦਮ ਚੁੱਕਿਆ ਗਿਆ ਹੈ। ਸਫਾਈ ਰੈਂਕਿੰਗ ਵਿੱਚ ਅੱਗੇ ਰਹਿਣ ਵਾਲੇ ਕਰਨਾਲ ਨਗਰ ਨਿਗਮ ਨੇ ਹੁਣ ਸਵੱਛ ਸ਼ਹਿਰ ਜੋੜੀ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਸ ਤਹਿਤ ਕਰਨਾਲ ਨਗਰ ਨਿਗਮ ਦੀ ਜੋੜੀ ਪੰਜ ਨਗਰ ਪਾਲਿਕਾਵਾਂ ਸੀਵਨ, ਇਸਮਾਇਲਾਬਾਦ, ਰਾਜੌਂਦ, ਨਾਰਨੌਂਦ ਅਤੇ ਕਾਲਾਂਵਾਲੀ ਨਾਲ ਬਣਾਈ ਗਈ ਹੈ। ਹੁਣ ਇਹਨਾਂ ਨਗਰ ਪਾਲਿਕਾਵਾਂ ਦੇ ਅਧਿਕਾਰੀ ਆਪਸ ਵਿੱਚ ਸੁਝਾਅ, ਵਿਚਾਰ ਤੇ ਯੋਜਨਾਵਾਂ ਸਾਂਝੀਆਂ ਕਰਨਗੇ, ਤਾਂ ਜੋ ਜਿਹੜੇ ਸ਼ਹਿਰ ਸਫਾਈ ਵਿੱਚ ਪਿੱਛੇ ਰਹਿ ਗਏ ਨੇ, ਉਹਨਾਂ ਨੂੰ ਵੀ ਹੁਣ ਅੱਗੇ ਲਿਆਂਦਾ ਜਾ ਸਕੇ। ਅਗਲੀ ਵਾਰ ਜਦੋਂ ਸਫਾਈ ਰੈਂਕਿੰਗ ਹੋਵੇਗੀ ਤਾਂ ਇਹ ਸ਼ਹਿਰ ਆਪਣੀ ਜੋੜੀ ਵਿੱਚੋਂ ਮੁਕਾਬਲੇ ਲਈ ਤਿਆਰ ਰਹਿਣਗੇ।